ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ 3:45 ਦਾ ਹੈਗਾ ਤੇ ਮੱਝਾਂ ਮੁੱਝਾਂ ਆਪਾਂ ਬੰਨ੍ਹਿਆ ਹੀ, 3:45 ਹੋ ਗਏ ਨੇ। ਮੱਝਾਂ ਬੰਨ੍ਹਤੀਆਂ, ਲੱਸੀ ਬਣਾ ਲਈ, ਚਾਹ ਬਣਾ ਲਈ ਤੇ ਆਟਾ ਰਾਤ ਮੈਂ ਸਾਣ ਕੇ ਰੱਖਤਾ ਸੀ। ਤੁਹਾਨੂੰ ਪਤਾ ਹੀ ਆ, ਆਪਣੇ ਅੱਜ ਲੇਬਰ ਆਏਗੀ ਤੇ ਲੱਸੀ ਲੁੱਸੀ ਰੱਖਦੇ ਆ ਫਰਿੱਜ ਦੇ ਵਿੱਚ ਤੇ ਰੋਟੀ ਜਾਊਗੀ ਆਪਣੇ ਕੰਨੀ। ਚਾਹ ਬਣ ਗਈ ਹੈ, ਗੈਸ ਕਰ ਦਿੰਦੇ ਆਪਾਂ ਬੰਦ। ਸਾਰਾ ਦਿਨ ਚੱਲੂ, ਕਦੇ ਚਾਹ ਦੇ ਡੋਲੂ, ਕਦੇ ਰੋਟੀਆਂ ਦੇ ਡੱਬੇ, ਸੁੱਖ ਨਾਲ ਕੰਮ ਜਦੋਂ ਚੱਲਦਾ ਖੇਤ ਹਨਾ, ਪੂਰੇ ਜ਼ੋਰਾਂ ਤੇ ਹੀ ਚੱਲਦਾ। ਤੇ ਲੱਸੀ ਲੁੱਸੀ ਮੈਂ ਬਣਾ ਦਿੱਤੀ ਹੈਗੀ, ਚਾਹ ਵੀ ਬਣ ਗਈ। ਚਾਹ ਜੱਗਾਂ 'ਚ ਕੱਢ ਕੇ ਹੁਣ ਆਪਾਂ ਬੰਦ ਕਰਕੇ ਲਾਹੀ ਨੀ ਚਾਹ ਚੂੰ ਚੂੰ ਦੇ ਉੱਤੇ ਕਰਕੇ ਤੇ ਚਾਹ ਪੀ ਕੇ ਫਿਰ ਆਪਾਂ ਦੇਖਦੇ ਹਾਂ ਮੱਝ ਨੂੰ ਚੋ ਕੇ। ਮੱਝ ਤਾਂ ਨਹੀਂ ਹਜੇ ਮਿਲਣੀ, ਇੱਕ ਪਰਾਤ ਆਟੇ ਦੀ ਗੁੰਨ ਜਾਣੀ ਆ, ਇੱਕ ਫੇਰ ਗੁੰਨ ਲੂੰਗੀ। ਇੱਥੇ ਨਾ ਫਰਿੱਜ 'ਚ ਥਾਂ ਨਹੀਂ ਹੁੰਦਾ, ਜਦੋਂ ਲੇਬਰ ਦਾ ਕੰਮ ਹੁੰਦਾ ਫਿਰ ਫਰਿੱਜ ਨੂੰ ਵੀ ਸਾਹ ਨਹੀਂ ਆਉਂਦਾ। ਆਹ ਸਾਲ ਕਹਿ ਦਿੰਦੇ ਵੱਡਾ ਲਿਆਵਾਂਗੇ, ਵੱਡਾ ਲਿਆਵਾਂਗੇ, ਫੇਰ ਕੋਈ ਨਾ ਕੋਈ ਖਰਚਾ ਹੋ ਜਾਂਦਾ ਵਾਧੂ, ਫਿਟਿੰਗਾਂ ਮੱਚ ਗਈਆਂ, ਨਹੀਂ ਲੈ ਆਉਂਦੇ। ਲੋ ਜੀ, ਆਪਾਂ ਕੱਢ ਦਈਏ ਚਾਹ। ਚਾਹ ਕੱਢ ਕੇ ਭਾਂਡਿਆਂ ਦੇ ਵਿੱਚ, ਦੋ ਜੱਗਾਂ ਦੇ ਵਿੱਚ ਕੱਢਦੇ ਹਾਂ ਤੇ 4 ਵਜੇ ਜਾਣਗੇ ਸਰਦਾਰ ਜੀ ਖੇਤ, ਕਿਉਂਕਿ ਮੋਟਰ ਵਾਲੀ ਲਾਈਟ ਆਊਗੀ 4 ਵਜੇ ਤੇ ਮੈਂ ਚਾਹ ਦਾ ਜੱਗ ਲੈ ਕੇ ਜਾਣਗੇ। ਦੋ ਜੱਗਾਂ 'ਚ ਪਾਉਣੀ ਆ ਗਰਮ 'ਚ ਚਾਹ, ਕਿਉਂਕਿ ਇੰਨੇ 'ਚ ਪਾ ਦੇਣੀ ਠੰਡੀ ਹੋ ਜਾਂਦੀ ਹੈਗੀ। ਤੇ ਆਪਾਂ ਜੱਗਾਂ 'ਚ ਚਾਹ ਪਾਉਣੇ ਆਂਗੇ ਤੇ ਨੇ ਘੁੱਟ ਕੁ ਚਾਹ ਮੈਂ ਪੀਨੀ ਆ ਤੇ ਫਿਰ ਭੱਜੇ ਫਿਰਾਂਗੇ ਕੰਮ ਕਰਦੇ। ਕੈਂਪਰ ਭਰਤਾ ਤੇ ਆਟਾ ਮੈਂ ਰਾਤ ਸਾਣ ਕੇ ਰੱਖ ਸੀ, ਲੱਸੀ ਬਣਾਤੀ, ਚਾਹ ਬਣਾਤੀ, ਮੱਝਾਂ ਬੰਨੇ, 4 ਵੱਜ ਗਏ ਹੁਣ ਤਾਂ। ਤੇ ਚਲੋ ਆਪਾਂ ਫੇਰ ਮਿਲਦੇ ਹਾਂ ਹੁਣ ਥੋੜੀ ਦੇਰ 'ਚ ਹੀ। ਬਈ ਗਾਰੇ ਗੂਰੇ ਵਾਲੇ ਕੱਪੜੇ ਧੋ ਤੇ ਸਾਡਾ ਇੱਧਰ ਲੰਗਰ ਦਾ ਕੰਮ ਚੱਲ ਪਿਆ, ਲੰਗਰ ਚੱਲ ਪਿਆ, ਤਿਆਰ ਹੋ ਗਿਆ। ਆਟੇ ਉੱਤੇ ਦੇ ਦੇ ਗੁੱਝੇ ਪਏ ਸੀ, ਫੇਰ ਹੀ ਕੰਮ ਬਣਦਾ ਹਨਾ। ਇਹੋ ਜਿਹੇ ਆਟਾ ਗੁੰਨ ਕੇ ਤਾਂ ਕੰਮ ਨਹੀਂ ਬਣਦਾ। ਆ ਸਾਡਾ ਗੁਰਾਦਰ ਬਣਵਾਊਗਾ ਰੋਟੀ।
ਇਹ ਤਾਂ ਮੈਨੂੰ ਬਹੁਤੀਆਂ ਨਹੀਂ ਉੱਠੀਆਂ।
ਹੈਂ?
ਇਹ ਤਾਂ ਬਹੁਤੀਆਂ ਨਹੀਂ ਉੱਠੀਆਂ।
ਹਾਂ, ਇਹ ਤਾਂ ਦੋ ਧੀਆਂ ਨਹੀਂ ਉੱਠੀਆਂ ਸਾਡੀਆਂ। ਮਹਾਂ ਇਹ ਤਾਂ ਹਲਦੀ ਜਿਹੀ ਵਾਲੀ ਚੁੰਨੀ ਹੈ, ਇਹ ਹੋ ਜੂਗਾ, ਕੱਪੜਿਆਂ ਦਾ ਰੰਗ ਨਾ ਚੜ ਜੇ। ਇਹ ਤੇ ਹਲਦੀ ਸੁੱਕਣੀ ਪਾਈ ਹੋਈ ਸੀ।
ਚੁੱਪ ਚੱਕ ਕੇ ਰੱਖ
ਉਹ ਤੂੰ ਬਹਿ ਜਾ ਬਸ, ਬਸ
ਆਹ ਨੇ ਗਾਰੇ ਵਾਲੇ ਕੱਪੜੇ ਦੀ ਸਰਦਾਰ ਜੀ ਨੂੰ, ਮੇਰੇ ਚ ਰੰਗ ਨਿਕਲਦਾ। ਆਹ ਚੁੰਨੀਆਂ ਹੱਥੇ ਧੋ ਧੋ ਸੁੱਕੇ, ਬਾਕੀ ਆਪਾਂ ਮਸ਼ੀਨ ਚ ਧੋਵਾਂਗੇ। ਹਾਂ, ਹਵਾ ਲੱਗਦੀ ਹੈ ਹਨਾ ਗੈਸ ਨੂੰ।
ਮੈਂ ਤਾਂ ਮੈਂ ਉੱਥੇ ਬਈ ਹੁੰਦੀ ਹਾਂ, ਮੈਨੂੰ ਪਤਾ ਹੈਗਾ ਤੇ ਪਾ ਕੇ।
ਆਏ ਮੰਜਾ ਟੇਢਾ ਨਹੀਂ ਲੱਗ ਲੋਟ ਆਉਂਦਾ।
ਆ ਤਾਂ ਜੋ ਇੱਧਰ।
ਕਰਾਂ?
ਕਰ ਦੇ, ਉਹ ਕਰ ਦੇ।
ਹਾਂ।
ਕੱਪੜੇ ਵਾਲਾ।
ਕੱਪੜੇ ਵਾਲਾ ਹੀ ਕਰੂੰ।
ਠੀਕ ਆ ਹੁਣ ਦੇਖੋ, ਬੁਖਾਰ ਨਾਲ ਉਹ ਹੋ ਗਿਆ ਨਾ। ਹੋਰ ਉਹਨਾਂ ਨੂੰ ਖੇਡੀ ਜਾਂਦੇ ਹੁੰਦੇ ਠੰਡੀ ਤਾਂ।
ਖੇਲ ਲੈ, ਖੇਲ ਲੈ।
ਮੈਨੂੰ ਕਹਿੰਦਾ ਗੇਟ 'ਚ ਹੀ ਲੈ ਕੇ ਖੜੀ ਰਹਿ।
ਕਾਹ ਉਹ ਤੇ ਰਾੜੀ ਚੱਲਾਂਗੇ। ਆਈ ਤਾਂ ਉਹੀ ਨਹੀਂ ਰਾੜੀ ਰੋਟੀ।
ਬਹੁਤ ਗਰਮੀ ਹੈ, ਵਿਚਾਰੇ ਪਸ਼ੂਆਂ ਨੂੰ ਕੀ ਦੋਸ਼ ਆ। ਬਹੁਤ ਗਰਮੀ ਹੈ। ਛੋਟੇ ਪਸ਼ੂ ਛੋਟੀ ਪਾਈਪ ਨਾਲ ਨਵ੍ਹਾਏ, ਹੁਣ ਟੈਂਕੀ ਖਾਲੀ ਹੋ ਗਈ ਸੀ, ਹੁਣ ਟੈਂਕੀ ਭਰੀ ਜਾਊ। ਬੀਬੀ ਤੇ ਆਮਨੀ ਰੋਟੀ ਲਾਉਂਦੀਆਂ ਨੇ ਜੀਰੀ ਵਾਲਿਆਂ ਦੀ। ਬਸ ਅੱਧੇ ਪਸ਼ੂ ਨਵ੍ਹਾਏ ਗਏ, ਅੱਧੇ ਰਹਿ ਗਏ। ਫੜ, ਅਗਲੇ ਪਾਸੇ ਗੋਹਾ ਲਗਾ ਲੈ। ਸਿਆਣੀਆਂ ਨੇ, ਠੰਡ ਗਰਮੀ ਲੱਗਦੀ ਹੈ, ਆਪੇ ਕਰ ਲੈਂਦੀਆਂ ਨੇ। ਗਰਮੀ ਵੀ ਅੱਤ ਪਾਈ ਪਈ ਹੈ। ਬਾਹਲੀ ਬੜੀ ਪਈ ਹੈ। ਇਹ ਟਾਈਮ ਹੈ 10 ਵੱਜ ਗਏ ਪੂਰੇ। 200 ਰੋਟੀ ਪੱਕੀ ਹੈ ਹਜੇ। 200 ਰੋਟੀ ਪਕਾ ਕੇ ਵੀ ਐਂ ਲੱਗਦਾ ਕਿਤੇ ਹਜੇ ਖਾਧੀ ਨਹੀਂ ਲੇਬਰ ਨੇ, ਵੀ ਦੁਪਹਿਰ ਨੂੰ ਥੋੜ੍ਹੀਆਂ ਨਾ ਰਹਿ ਜਾਣ, ਕਿਉਂਕਿ ਬਹੁਤ ਕੰਮ ਹੋ ਜਾਂਦਾ ਹੁਣ। ਜਿਹੜਾ ਟਾਈਮ ਆ 10 ਵੱਜ ਗਏ, 3 ਘੰਟਿਆਂ 'ਚ ਰੋਟੀ ਪੱਕੀ ਆ ਉਹਨਾਂ ਦੀ, ਲੇਬਰ ਵਾਲਿਆਂ ਦੀ। ਵਿੱਚ ਆਪਦਾ ਪਰਿਵਾਰ ਹੋ ਜਾਂਦਾ ਹੈ ਨਾ। 200 ਰੋਟੀ ਪੱਕੀ ਹੈਗੀ ਤੇ ਆਪਾਂ ਨੇ ਕੱਪੜੇ ਧੋ ਦਿੱਤੇ ਨੇਗੇ। ਤੇ ਹੁਣ ਬਸ ਕੱਲ ਸਾਰੇ ਕੰਮ ਹੋ ਗਏ ਤਕਰੀਬਨ, ਬਸ ਕੱਲੀ ਰਸੋਈ ਸਾਫ਼ ਰਹਿ ਗਈ ਹੈ ਕਰਨ ਵਾਲੀ। ਸਬਜ਼ੀ ਸੁਬਜ਼ੀ ਵੀ ਤੋੜ ਲਈ ਹੈਗੀ ਤੇ ਤੜਕੇ ਲੇਬਰ ਵਾਲਿਆਂ ਨੂੰ ਬਣੂਗੀ ਸਬਜ਼ੀ ਕੱਦੂ। ਲੇਬਰ ਵਾਲਿਆਂ ਵਾਸਤੇ ਤੋੜ ਲਏ ਜੀ ਕੱਦੂ ਆਪਾਂ ਨੇ।
ਚਾਰ ਕੱਦੂ, ਇੱਕ ਕੱਦੂ ਕੋਠੇ ਤੇ ਏਸੀ ਵਾਲੇ ਕਮਰੇ 'ਚ ਰੱਖ ਲੈਣੇ ਸੀ ਸਬਜ਼ੀ, ਕਿਉਂਕਿ ਗਰਮੀ ਊਂ ਬਹੁਤ ਹੈਗੀ। ਹੁਣ ਦਮ ਲੈ ਕੇ 2 ਵਜੇ ਤੋਂ ਬਾਅਦ ਇਹ ਸਬਜ਼ੀ ਚੀਰ ਕੇ ਰੱਖ ਲਾਂਗੇ ਸਵੇਰ ਲਈ। ਤੇ ਕੁਛ ਭਿੰਡੀਆਂ ਤੇ ਟਿੰਡੋ। ਹੈ ਤਾਂ ਆਇਆ ਨਹੀਂ ਜੀ, ਅੱਜ ਕਹੀਏ ਤਾਂ ਰੋਟੀ ਨਹੀਂ ਖਾਧੀ ਜਾਂਦੀ, ਫੋਨ ਦੀ ਲੇਟ ਹੀ ਆ ਗਈ। ਦੁਪਹਿਰ ਹੈਂ? ਖਾਧੀ ਨਹੀਂ ਹੋਣੀ, ਚਾਹ ਵਗ ਗਈ, ਦੋ ਵਾਰ ਚਾਹ ਵਗ ਜਾਂਦੀ ਹੈਗੀ। ਤੇ ਹੁਣ ਨਾ ਬਾਕੀ ਭੈਣਾਂ ਹੁਣ ਐ ਕਹਿਣਗੀਆਂ ਹਨਾ ਵੀ ਤੁਸੀਂ ਤਵੀ ਤੇ ਰੋਟੀ ਲਾ ਲਿਆ, ਲਾ ਲਓ, ਆਏ ਸਾਲ ਹੀ ਐਂ ਕਮੈਂਟਾਂ ਹੁੰਦੇ ਨੇ ਵੀ ਤੁਸੀਂ ਤਵੀ ਤੇ ਰੋਟੀ ਕਿਉਂ ਨਹੀਂ ਲਾਉਂਦੇ, ਤਵੀ ਤੇ ਰੋਟੀ ਕਿਉਂ ਨਹੀਂ ਲਾਉਂਦੇ? ਤਵੀ ਤੇ ਜੀ ਘਰ 'ਚ ਕਿੰਨੇ ਕੰਮ ਹੋ ਜਾਂਦੇ ਨੇ ਹਨਾ, ਜਿਵੇਂ ਮੱਝਾਂ ਨਵ੍ਹਾਉਣੀਆਂ, ਗੋਹਾ ਸਿੱਟਣਾ ਹਨਾ, ਵਿੱਚੋਂ ਇੱਕ ਜਣਾ ਰੋਟੀ ਲੱਗ ਜਾਂਦਾ ਗਾ। ਤੇ ਬਾਕੀ ਦੂਜਾ ਤੋਰੇ ਫੇਰੇ ਵਾਲਾ ਕੰਮ ਕਰੀ ਜਾਂਦਾ, ਫਿਰ ਉਧਰ ਸਮਾਨ ਬੰਨ੍ਹਣਾ, ਉਧਰ ਖੇਤ ਬੰਨ੍ਹਣਾ। ਫਿਰ ਹੁਣ ਤਾਂ ਅੱਜ ਤਾਂ ਇੱਕ ਖੇਤ ਕੰਮ ਚੱਲਦਾ ਹਨਾ, ਫਿਰ ਕਿਸੇ ਖੇਤ ਪੌਲ ਹੁੰਦੀ ਆ, ਕਿਸੇ ਖੇਤ ਕੁਛ ਹੁੰਦਾ, ਐਂ ਹੁੰਦਾ ਗਾ ਕੰਮ। ਤਵੀ ਤੇ ਫਿਰ ਤਿੰਨ ਚਾਰ ਜਣੀਆਂ ਚਾਹੀਦੀਆਂ ਨੇਗੀਆਂ, ਤੇ ਇਸ ਕਰਕੇ ਨਾ ਗੈਸ ਤੇ ਹੀ ਪਕਾ ਲੈਣੇ ਆ ਕਿ ਨਾ ਇੱਥੋਂ ਚੁੱਲ੍ਹੇ ਦਾ ਸੇਕ ਆਉਂਦਾ ਹੈਗਾ, ਫਿਰ ਨਾ ਗਰਮੀ ਹੁੰਦੀ ਆ ਹਨਾ। ਬਸ ਐਂ ਕਰਕੇ ਤਵੀ ਤੇ ਪਕਾ, ਗੈਸ ਤੇ ਪਕਾ ਲੈਣੇ ਤਵੇ ਤੇ ਰੋਟੀ, ਓਨਾ ਟਾਈਮ ਹੀ ਲੱਗਦਾ ਹੈਗਾ। ਕਿਉਂ ਉਹ ਤੇ ਕਿਤੇ ਚੁੱਲ੍ਹੇ ਤੇ ਅੱਗ ਮੱਚ ਪਈ, ਕਦੇ ਬੁਝ ਗਈ, ਗੈਸ ਨੇ ਕਿਹੜਾ ਮੱਚਣਾ ਬੁਝਣਾ ਹੈਗਾ, ਹੁਣ ਤਾਂ ਚੱਲੀ ਹੋਈ ਜਾਣਾ ਹੈਗਾ। ਬਾਕੀ ਅਸੀਂ ਕੰਮ ਧੰਦੇ ਬਸ ਕਰ ਲਏ ਨੇ ਹੁਣ, ਤੇ ਬਸ ਇੱਥੋਂ ਪੋਚਾ ਰਹਿ ਗਿਆ ਲਾਉਣ ਵਾਲਾ। ਬੱਚੇ ਨਹਾ ਲਏ, ਗੁਰਾਦਰ ਨਹਾ ਕੇ ਸੌਂ ਗਿਆ। ਹੈਂ? ਹਾਂ, ਗੁਰਾਦਰ ਨਹਾ ਕੇ ਸੌਂ ਗਿਆ ਤੇ ਬਸ ਮੈਂ ਨਹਾ ਲੂੰਗੀ ਹੁਣ ਪੋਚਾ ਲਾ ਕੇ ਇੱਥੇ। ਮੇਰੇ ਨਹਾਉਂਦੇ ਨਹਾਉਂਦੇ ਕੱਪੜੇ ਸੁੱਕ ਜਾਣੇ, ਕੱਪੜੇ ਲਾਹ ਦੂੰ ਤਾਰਾਂ ਤੋਂ। ਇੱਕ ਤਾਰ ਤਾਂ ਪਹਿਲਾਂ ਮੈਂ ਤੜਕੇ ਸੁਨੇਹਾ ਉੱਠ ਕੇ ਜਿਹੜੇ ਹੱਥੀਂ ਧੋਣ ਵਾਲੇ ਤੇ ਉਹ ਲਾਹ ਕੇ ਧਰਤੀ, ਦੂਜੇ ਦੁਬਾਰੇ ਪਾਏ ਨੇ, ਕਿਉਂਕਿ ਮਾੜਾ ਜਿਹਾ ਮੁੜਕਾ ਆ ਜਾਂਦਾ, ਫਿਰ ਲਾਉਣੇ ਪੈਂਦੇ ਨੇ। ਵਿੱਚ ਹੀ ਰਾਤ ਬੀਬੀ ਨੇ ਗੁਰਾਦਰ ਦੇ ਮਾਣ ਤੇਰੇ ਧੋ ਤੇ ਤੀ ਹਨਾ ਬੀਬੀ ਨੇ। ਪਤਾ ਨਹੀਂ ਕਿਉਂ ਇੰਨੇ ਕੱਪੜੇ ਹੁੰਦੇ ਨੇ, ਸਾਰਾ ਦਿਨ ਕੱਪੜੇ ਬਹੁਤ ਹੁੰਦੇ ਨੇ। ਮਾੜਾ ਜਿਹਾ ਮੁੜਕਾ ਆਉਂਦਾ, ਮਾੜਾ ਜਿਹਾ ਮੁੜਕਾ ਆਉਂਦਾ ਹਨਾ, ਉਹਦੀ ਲਾ ਕੇ ਆਪਾਂ ਕੱਪੜੇ ਧੋਣੇ। ਲੋ ਜੀ, ਆਪਾਂ ਲਾਉਣੇ ਹੁਣ ਪੋਚਾ। ਤੇ
ਪੋਚਾ ਕੰਮ ਵੱਧ ਜਾਂਦਾ।
ਹੋਰ ਇੱਕ ਕੱਦੂ ਉਧਰ ਫੜਾਤਾ। ਆਹ ਚਾਰ ਮੁੱਕਦੇ ਨਹੀਂ ਉਹਨਾਂ ਨੂੰ।
ਇੱਕ ਕੋਠੇ ਤੇ ਪਿਆ।
ਨਾ, ਆ ਵਿਚਾਰੇ ਉਹ ਥੋੜੇ
ਆਹ ਵਾਧੂ ਨੇ, ਇੱਕ ਕੋਠੇ ਤੇ ਪਿਆ।
ਪੰਜ ਮੁੱਕਦੇ ਨਹੀਂ। ਚਲ ਠੀਕ ਆ। ਇੱਕ ਉਧਰ ਫੜਾਤਾ ਨਵੀਂ ਕੇ।
ਕੌਣ ਆਇਆ ਤੇ?
ਹਾਂ, ਮੈਂ ਕੁੜੀ ਤੋਰਤੀ ਆਪਣੀ ਪ੍ਰਭਲੀਨ ਨੂੰ, ਮੈਂ ਫੜਾਇਆ। ਲੋ ਜੀ, ਖੇਤ ਤੋਂ ਫੋਨ ਆ ਗਿਆ, ਕਹਿੰਦੇ 20-30 ਕੁ ਰੋਟੀਆਂ ਘੱਟ ਨੇ ਗੀਆਂ। ਮੈਂ ਕਿਹਾ ਚੱਲ ਮੈਂ ਬਣਾ ਦੇਣੀ, ਬੀਬੀ ਤਾਂ ਕਹਿੰਦੀ ਮੈਂ ਬਣਾ ਦੇਣੀ। ਮੈਂ ਕਿਹਾ ਚੱਲ ਤੂੰ ਦਮ ਲੈ, ਮੈਂ ਹੁਣ ਮੈਂ ਬਣਾ ਦੇਣੀ ਹਨਾ। ਤੇ ਹਜੇ ਆਹ ਸਬਜ਼ੀ ਸਾਂਟਾ ਸਾਂਟੀ ਕਰਕੇ ਧੋਣੀ ਹੈਗੀ, ਫਿਰ ਏਸੀ ਵਾਲੇ ਕਮਰੇ 'ਚ ਬਹਿ ਕੇ ਨਾ ਦਮ ਲੈ ਲਾਂਗੇ, ਨਾ ਸਬਜ਼ੀ ਦੀ ਤਿਆਰੀ ਕਰ ਲਾਂਗੇ। ਇੱਥੇ ਮੈਨੂੰ ਐ ਸ਼ੱਕ ਲੱਗਦਾ ਜੀ, ਮੇਰੇ ਹੱਥ ਤੇ ਵਾਲ ਹੁੰਦਾ, ਦੀਂਹਦਾ ਹੈ ਨਹੀਂ ਕੁਛ।
ਹੁਣ ਲੱਗਿਆ ਪਤਾ ਨਹੀਂ ਧਾਗਾ ਗਾ ਚੁੰਨੀ ਦਾ, ਕਮੀਜ਼ ਦਾ ਧਾਗਾ ਜਿਹਾ। ਬੱਚਾ ਪਾਰਟੀ ਕੇਰਾਂ ਤਾਂ ਪੇਟ ਪੂਜਾ ਕਰ ਹਟੀ। ਤੂੰ ਐਂ ਕਰ ਹੁਣ, ਹੈਂ, ਆਹ ਟਿੰਡੋ ਚੁਗਦੇ ਅੱਡ, ਫਲ ਭਰਿੰਡੀਆਂ ਚੁਗਦੇ ਅੱਡ। ਤੇ ਫਿਰ ਆਪਾਂ ਚੱਲਦੇ ਹਾਂ ਧੋ ਕੇ ਅੰਦਰ ਇਹਨਾਂ ਨੂੰ। ਚਲੋ ਆਪਾਂ ਮਿਲਦੇ ਹਾਂ ਫੇਰ ਜੀ, ਸਬਜ਼ੀ ਸੁਬਜ਼ੀ ਧੋ ਲਈ, ਅੰਦਰ ਜਾ ਕੇ ਮਿਲਾਂਗੇ ਏਸੀ ਵਾਲੇ ਕਮਰੇ 'ਚ, ਹੁਣ ਤਾਂ ਗਰਮੀ ਬਾਹਲੀ ਆ ਉਰੇ।
ਦੇਖਾਂ।
ਇਹ ਤਾਂ ਮੈਨੂੰ ਦੇ ਦੂਗੀ ਪਰਸ, ਮੈਂ ਆਪਣੇ ਪੈਸੇ ਪਾ ਲਿਆ ਕਰੂੰਗੀ।
ਟਿੰਡੀਆਂ ਲੈ ਲਓ, ਕੱਦੂ ਲੈ ਲਓ।
ਦੇਖਾਂ ਪਰ।
ਭਿੰਡੀਆਂ, ਟਿੰਡਾ।
ਆਹ ਟਿੰਡਵਾਂ ਨੇ, ਟਿੰਡਵਾਂ ਲੈ ਲਓ, ਭਿੰਡੀ ਲੈ ਲਓ, ਚੌਲੇ ਫਲੀ ਲੈ ਲਓ, ਆਏਂ ਕਹਿ।
ਆਈਸ ਲੈ ਲਓ।
ਹਾਂ। ਕੀ?
ਭਿੰਡੀਆਂ ਲੈ ਲਓ।
ਹਾਂ, ਹੋਰ ਕੀ ਲੈ ਲਓ? ਤੇਰੇ ਭਿੰਡੀਆਂ ਨਾਲ ਕੰਡ ਲੜੂ ਪੁੱਤ, ਮੈਂ ਤਾਂ ਕੀ ਕਹਿਣਾ।
ਆਏ ਗਰਾਦਰ, ਤੈਨੂੰ ਖੋਲ ਕੇ ਦੇਵਾਂ? ਆਹ ਖੋਲ ਕੇ ਦੇਵਾਂ?
ਕੱਦੂ ਲੈ ਲੋਗੇ ਭਾਈਓ?
ਟਿੰਡੋ ਆ ਗਈ, ਟਿੰਡੋ।
ਬੀਬੀ, ਇਹਨੂੰ ਖੋਲ ਕੇ ਦੇਈਂ। ਬੀਬੀ।
ਭਾਈਓ, ਭੈਣੋ।
ਬੀਬੀ।
ਲੈ ਲਓ, ਟਿੰਡੋ ਭਿੰਡੀ ਲੈ ਲਓ ਭੈਣੋ, ਐਂ ਕਹਿੰਦੇ ਹੁੰਦੇ ਨੇ।
ਇਹਨੂੰ ਖੋਲ ਕੇ ਦੇ।
ਭਿੰਡੀਆਂ ਲੈ ਲਓ, ਗੋਭੀਆਂ ਲੈ ਲਓ।
ਹਾਂ। ਮਾਨਤ, ਮਾਨਤ ਲੈ ਲਓ, ਅਮਾਨਤ ਲੈ ਲਓ।
ਆਹ ਲੈ ਲਓ।
ਕੁੰਡੇ ਸੇ ਲੈ ਲਓ।
ਕੁੰਡੇ ਸੇ ਲੈ ਲਓ, ਡੋਂਗੇ ਸੇ ਲੈ ਲਓ।
ਦੇਖੀ ਕਿਵੇਂ ਖਾ ਕੇ ਬੈਠੀ।
ਮੁੰਡੇ ਨੂੰ ਮਾੜੀ ਚੀਜ਼ ਨਹੀਂ ਖਾਣ ਦਿੰਦੀ ਹੈ ਨਾ। ਉਹ ਨਹੀਂ ਕਹਿੰਦੇ ਨੇ, ਮੈਨੂੰ ਤਾਂ ਦੇ ਦੋ। ਇਹ ਕੀ ਨੇ ਰੰਗ ਬਰੰਗੀਆਂ ਗੋਲੀਆਂ ਜਿਹੀਆਂ, ਹੈ ਨਾ? ਚਾਕਲੇਟ ਦੇ ਹੁੰਦੇ ਨੇ। ਜਵਾਕਾਂ ਨੇ ਨਿੱਤ ਨਵੀਆਂ ਚੀਜ਼ਾਂ ਖਾਣ ਨੂੰ। ਨਹੀਂ ਪਤਾ, ਅੱਧੇ ਨਾਂ ਦਾ ਹੀ ਨਹੀਂ ਪਤਾ ਲੱਗਦਾ ਕੀ ਨੇ ਇਹ। ਜਿਹੜੇ ਡਾਕਟਰ ਰੰਗ ਬਰੰਗੀਆਂ ਗੋਲੀਆਂ ਦਿੰਦਾ ਤੇ ਪਿਆਜੀ ਲਾਲ ਜੀ। ਇਹਨੂੰ ਖਾ ਲੈਣ ਦੇ ਪੁੱਤ, ਬੁਖਾਰ ਚੜ੍ਹਿਆ ਹੋਇਆ ਉਹਨੂੰ। ਖੇਡ ਲੱਗਿਆ ਹੁਣ, ਲੱਗ ਜਾਣ ਤੇ ਖੇਡ ਮਾਰ ਤੇ।
ਇੱਕ ਲੈ ਲਾ, ਇੱਕ ਕਰ ਕਰਕੇ ਸਾਰੇ ਖਾ ਗਈ ਉਹਦੇ।
ਸਾਰੇ ਖਾ ਗਈ।
ਹੋਰ ਇੱਕ ਇੱਕ ਨਾਲ ਪੁੱਤ ਰੋਣ ਲੱਗ ਜੂ, ਉਹਨੂੰ ਬੁਖਾਰ ਚੜ੍ਹਿਆ ਹੋਇਆ ਗਾ।
ਉਹ ਦੇਖ ਲਿਆ, ਉਹਨੇ ਕੰਨ ਕੱਢ ਲਏ।
ਕੰਨ ਤਾਂ ਹੀ ਕੱਢਦੀਆਂ ਨੇ। ਕੀ ਕਰੀ ਜਾਂਦੀ ਆ ਹੁਣ?
ਹੈਲੋ, ਇਹ ਗਾਗਾ ਮਟਰ।
ਮਟਰ ਨਹੀਂ, ਟਿੰਡੋ।
ਟਿੰਡੋ ਲੈ ਲਓ।
ਹਾਂ, ਟਿੰਡੋ ਹੈ। ਤੂੰ ਕੀ ਵੇਚੇਂਗਾ?
ਤੇ ਮੈਂ ਤਾਂ ਪੜੂੰਗਾ, ਦਾਈ ਵੇਚਿਆ ਕਰੂੰ ਦੁਕਾਨ ਤੇ।
ਦੇਖੋ ਭਿੰਡੀਆਂ।
ਸਬਜ਼ੀਆਂ ਮੈਂ ਤਿੰਨ ਧਰੀ ਬੈਠੀ ਆਂ ਕੋਲੇ, ਦੇਖੋ ਬਣਾਵਾਂਗੇ ਕਿਹੜੀ।
ਗਿਆ।
ਤੜਕੇ ਵੀ ਲੇਬਰ ਦੀ ਕੱਦੂ ਦੀ ਬਾਲਟੀ ਚੀਰਨ ਵਾਲੀ ਪਈ ਹੈ ਹਜੇ, ਉਹ ਆਥਣੇ ਚੀਰਾਂਗੇ। ਫਿਰ ਅਸੀਂ ਥੋੜੀ ਜਿਹੀ ਆਪਦੇ ਆਥਣ ਜੋਗਰੀ ਬਣਾ ਲੈਣੀ। ਭਰਿੰਡੇ ਤਾਂ ਕੱਲ ਨੂੰ ਹੀ ਕਰਾਂਗੇ, ਟਿੰਡੋ ਤੇ ਆਹ ਫਲੀਆਂ ਕਰ।
ਗਾਜਰ। ਪਹਿਲਾਂ ਨਾ ਵਿਚਾਰੇ ਉਹ ਖਾ ਗਈ ਦੇਖੀ, ਨਾਲੇ ਫਲੀਆਂ ਖਾਈ ਜਾਂਦੀ ਆ ਮਾਨਤ।
ਹੈਂ?
ਕੋਈ ਕੁਛ ਹਾਲ ਨਹੀਂ ਹੈਗੇ ਦੁੱਗਣ ਦੇ। ਮੈਂ ਗਰਮਾ ਤੇ ਨਾ ਬੋਰੀ ਚੁੱਕੀ ਵਾਲਾ ਗੋਲਾ ਪਹਿਲਾਂ ਹੀ ਕਰ।
ਲਿਆ ਦੇ ਪੁੱਤ ਗੋਲਾ। ਚਲੋ ਜੀ ਆਪਾਂ ਫੇਰ ਲਓ ਜੀ ਆਪਾਂ ਬਾਹਰਲੇ ਪੱਖੇ ਬੰਦ ਕਰ ਦਿੱਤੇ ਨੇ, ਅੰਦਰਲੇ ਲਾ ਦਿੱਤੇ ਨੇਗੇ। ਤੇ ਆਪਾਂ ਬੰਨ੍ਹਦੇ ਹਾਂ ਮੱਝ। ਤੇ ਆਪਣੀ ਮੱਝ ਦੇ ਸਿੰਗ ਜਿਹੜਾ ਟੁੱਟਿਆ ਸੀ ਆ ਹੁਣ ਵਧੀਆ ਠੀਕ ਹੋ ਗਿਆ, ਕਿਉਂਕਿ ਲੋ ਪੈਂਦੀ ਹੈਗੀ ਤੇ ਹੁਣ ਤਾਂ ਕਾਲਸ ਜੀ ਫਿਰ ਗਈ ਹੈ। ਫਿਰ ਉੱਤੇ ਕਾਲਾ ਤੇਲ, ਹਲਦੀ, ਸਰੋਂ ਦਾ ਤੇਲ ਇਸ ਤਰ੍ਹਾਂ ਲਾਉਣੇ ਆਂਗੇ। ਆ ਹੁਣ ਨਾ ਅੰਦਰ ਬੰਨ ਕੇ ਫੇਰ ਲਾਉਂਗੀ ਮੈਂ। ਤੇ ਕਹਿੰਦੇ ਕੁਛ ਨੀ, ਖਾਜ ਲੜਦੀ ਹੈ ਜਦੋਂ ਮੈਂ ਨਾ ਐ ਲਾਉਣੀ ਆ, ਫਿਰ ਐ ਖੜ ਜਾਂਦੀ ਆ। ਆਹ ਕੱਚਾ ਹੈਗਾ ਹਜੇ ਲਾਲਾ। ਇਹ ਤੇ ਹੁਣ ਸਾਰੇ ਤੇ ਲਾਉਣੀ ਆ ਮੈਂ, ਹਲਦੀ ਲਾਉਣੀ ਆ। ਘਰੇ ਮੈਂ ਇੱਕ ਵਾਰੀ ਹਲਦੀ ਲਾ ਦੇਣੀ ਆ, ਇੱਕ ਵਾਰੀ ਕਾਲਾ ਤੇਲ ਲਾ ਦੇਣੀ ਆ, ਕਿਉਂਕਿ ਮੱਖੀ ਨਹੀਂ ਬੈਠਣ ਦੇਣੀ ਇਹ ਤੇ। ਜੇ ਮੱਖੀ ਬੈਠ ਗਈ ਫੇਰ ਕੰਮ ਖਰਾਬ ਹੁੰਦਾ ਹੈ। ਲਿੱਸੀ ਹੋ ਗਈ ਸਾਡੀ ਮੈਂਸ ਵੀ ਇਹ ਵਿਚਾਰੀ। ਹਾਂ ਦੇ ਪਾਣੀ ਪੀਏਗੀ? ਚੱਲ ਠੰਡੇ ਪਾਣੀ ਦੀ ਖੇਲ ਭਰੀ ਪਈ, ਉਹ ਪੀ ਲਈ। ਫੜ, ਨੀਵਾਂ ਜਿਹਾ ਮੂੰਹ ਕਰ ਲਗਾ, ਵਲ ਪਾਇਆ ਹੋਇਆਗਾ। ਢਿੱਲਾ ਕਰਾ ਲਾ ਰੱਸਾ। ਚੱਲ ਆ ਜਾ, ਤੁਸੀਂ ਪਾਣੀ ਪੀਏਂਗੀ। ਇਹੋ ਜਿਹੇ ਵੇਲੇ ਪਾਣੀ ਪੀ ਪੀ ਜਾਂਦੀਆਂ ਨੇ ਫਿਰ ਅੰਦਰ ਕੱਖਾਂ ਤੇ। ਫਿਰ ਆਥਣੇ 6 ਵਜੇ ਪੀਣਗੀਆਂ, ਹੁਣ 4 ਵੱਜ ਗਏ, 6:30 ਵਜੇ ਪੀ ਲੈਣਗੀਆਂ ਪਾਣੀ। ਕੱਖ ਪਾ ਤੇ ਦਾਣਾ ਪਾਇਆ ਪਿਆ। ਦੇਖੋ ਡਾਕਟਰ ਕਹਿੰਦਾ ਸੀ, ਕਹਿੰਦਾ ਸਿੰਗ ਸਾਂਭ ਕੇ ਰੱਖੋ, ਲਾ ਦਾਂਗੇ ਹਨਾ, ਕੀ ਪਤਾ ਲੱਗੂ ਜਾਂ ਨਾ ਲੱਗੂਗਾ। ਅੱਗੇ ਤਾਂ ਕਿਤੇ ਲੱਗਿਆ ਨਹੀਂ ਹੈਗਾ। ਸਾਡੇ ਕਈ ਮੱਝਾਂ ਨੇ ਪਹਿਲਾਂ ਵੀ ਟੋਕੀਆਂ ਲੈ ਗਈਆਂ ਤੀਆਂ ਸਿੰਗਾਂ ਦੀਆਂ, ਅੱਗੇ ਤਾਂ ਕਿਤੇ ਲਿਖਿਆ ਹੁਣ ਲੱਗਿਆ ਨਹੀਂ ਹੈਗਾ, ਕਿਉਂਕਿ ਹੁਣ ਹਨਾ ਬਦਵਾਈਆਂ ਚੰਗੀਆਂ ਆਈ ਜਾਂਦੀਆਂ ਨੇ, ਕੀ ਪਤਾ ਲੱਗ ਹੀ ਜਾਵੇ। ਸਬਜ਼ੀਆਂ ਮੈਂ ਚੀਰ ਆਈ, ਫਿਰ ਬਣਾ ਲਾਂਗੇ।
ਲੋ ਜੀ, ਬੀਬੀ ਦੀ ਪੀੜ੍ਹੀ ਵੀ ਥੋੜ੍ਹੀ ਜਿਹੀ ਰਹਿ ਗਈ, ਇੰਨੀ ਕੁ ਰਹਿ ਗਈ, ਦੋ ਕੁ ਰੱਸੀਆਂ ਪੈਣਗੀਆਂ, ਹਨਾ ਬੀਬੀ?
ਹਾਂ ਭੈਣੇ, ਸੱਤ ਅੱਠ ਪੈਣਗੀਆਂ ਜੀ।
ਲਹਿਰੀਆ, ਬਰੀਕ ਲਹਿਰੀਆ ਕਰਤਾ ਮਾਤਾ ਨੇ। ਆਰਡਰ ਦੇ ਰੋ ਆਨਲਾਈਨ, ਜਿਵੇਂ ਬੁਟੀਕਾਂ ਨੇ ਸੂਟ ਦੇ ਆਰਡਰ ਲੈਂਦੀ ਨੇ, ਪੀੜ੍ਹੀ ਦਾ ਆਰਡਰ ਦੇ ਰੋ ਭਾਈ। ਲੋ ਜੀ, ਆ ਬੱਚੇ ਗੰਢਿਆਂ ਨਾਲ ਖੇਡੀ ਜਾਂਦੇ ਨੇ ਸਾਡੇ ਦੋਹਤੇ ਦੋਹਤੀ। ਦਾਲ ਬਣਾਉਂਦਾ ਗੁਰਾ ਇੱਧਰ, ਸਬਜ਼ੀ ਕੜਛੀ ਚੱਕੀ ਬੈਠਾ। ਇੱਧਰ ਆਪਾਂ ਮੱਝਾਂ ਬੰਨ੍ਹ ਆਏ, ਆ ਕੇ ਆਪਾਂ ਸਬਜ਼ੀਆਂ ਧਰ ਲਈਆਂ ਨੇਗੀਆਂ। ਹੈਂ?
ਮੋਟੀਆਂ ਜੀ ਉਹ।
ਪਤਾ ਨੀ ਬੀਬੀ ਤਾਂ ਧਰ ਦਾਂਦੀ ਹੈਗੀ। ਹੋ ਦੇਖ, ਹੋ ਪਈ ਇੱਕ ਤਾਂ। ਆਏ ਤਾਂ ਧਰ ਦਨ ਕਹੀਂ ਡਿੱਗ ਕੇ ਟੁੱਟ ਜਾਂਦੀ।
ਸੀ ਆ ਪਈ ਆ।
ਐ ਜੀ ਹੋ ਇੱਕ ਹੋ ਪਈ ਆ ਰੀ ਕਰੀਮ ਜੀ ਹੋਰ।
ਉਹ ਖੇਡੀ ਜਾਣਗੇ ਬੈਠੇ।
ਹੋ ਪਈ ਆ। ਆ ਤੇ ਮੇਜ਼ ਤੇ ਚੜ੍ਹ ਕੇ ਲਾ ਲਾ ਪਿਆ ਮੇਜ਼ ਆਪਣੀ। ਲੈ ਗਈ। ਆ ਮੇਜ਼ ਤੇ ਚੜ੍ਹ ਜਾ। ਆ ਮੇਜ਼ ਚ ਲੈ ਲੈ। ਬੂ ਢਿੱਲਾ ਛੱਡ ਗਈ ਕੈਂਪਰ। ਉਹਦੀ ਆ ਰਾਣੀ। ਲੋ ਜੀ, ਆਪਣੀ ਸਬਜ਼ੀ ਇੱਧਰ ਟਿੰਡੇ, ਐਵੇਂ ਘੱਟ ਕਰਿਆ ਹੋਇਆ ਗੈਸ। ਇੱਧਰ ਆਪਣੇ ਚੌਲ ਪਏ। ਭਿੰਡੀਆਂ ਵੀ ਬਈ ਦੋ ਦਿਨਾਂ 'ਚ ਖਾ ਕੇ ਮਨ ਅੱਕ ਗਿਆ।
ਹੋਰ ਆਪ ਟਿੰਡੋ ਵਧੀਆ ਲੱਗਦੀ।
ਟਿੰਡੋ ਵਧੀਆ ਬਣੀ ਤੀ ਪਰਸੋਂ, ਹਨਾ ਬਣੀ? ਅੱਜ ਫਿਰ ਅਸੀਂ ਟਿੰਡੋ ਹੀ ਬਣਾਈ। ਤੜਕੇ ਤਾਂ ਅਸੀਂ ਹੁਣ ਤੇ ਤੁਹਾਨੂੰ ਦਿਖਾਉਣੇ ਆ, ਕੱਦੂਆਂ ਦੀ ਕਣਛ ਭਰੀ ਪਈ ਆ, ਬਸ ਹੁਣ ਸਬਜ਼ੀਆਂ ਬਣਾ ਕੇ ਚੀਰ ਦਿਆਂਗੇ। ਲੇਬਰ ਦੇ ਤੜਕੇ ਹੋ ਜਾਣਗੇ 20 ਜਣੇ ਰੋਟੀ ਵਾਲੇ। ਆਹ ਸਾਰੇ ਕੱਦੂ ਹੱਥ ਨੇ ਚੀਰ ਕੇ ਰੱਖਾਂਗੇ, ਵਿੱਚ ਪਿਆਜ਼ ਪੂਜ ਪੈ ਜਾਣਗੇ, ਵਿੱਚ ਦੁੱਧ ਪੈ ਜੂ, ਹਨਾ। ਜੇ ਪਹਿਲੀ ਚੀਰ ਤੇ ਫਿਰ ਰਸ ਮੋਰ ਜੇ ਹੋ ਜਾਂਦੇ ਨੇ। ਹੱਥ ਨੇ ਚੀਰ ਕੇ ਨਾ ਏਸੀ ਵਾਲੇ ਕਮਰੇ 'ਚ ਰੱਖ ਲਾਂਗੇ ਹਵਾ 'ਚ। ਲੋ ਜੀ, ਆਪਣੀਆਂ ਸਬਜ਼ੀਆਂ ਦੋਨੇ ਤਿਆਰ ਹੋਈ ਜਾਂਦੀਆਂ ਨੇ ਤੇ ਜਿਹੜੀ ਹਾਂ, ਆਹ ਕਰ ਲੈ, ਕੱਸ ਲਾਵਣੀ।
ਖਰਾਬ ਹੋ ਗਈ ਨਾ ਜੀ।
ਪਹਿਲਾਂ ਵੀ ਮੈਂ ਹੀ ਕਸੀ ਤੀ। ਆ ਦੇ, ਆ ਦੇ, ਕੱਸ ਕੇ ਦੁਬਾਰੇ ਕੱਸ ਕੇ ਫਿਰ ਛੱਡ ਲੈ। ਹੁਣ ਛੱਡ ਲੈ, ਛੱਡ ਲੈ, ਹੋਰ ਖੋਲ ਲੈ। ਚਲੋ ਜੀ, ਆਪਣੇ ਕੰਮ ਧੰਦੇ ਚੱਲਦੇ ਰਹਿਣਗੇ ਤੇ ਤੁਹਾਨੂੰ ਪਤਾ ਹੀ ਹੈ ਜਦੋਂ ਹਨਾ ਖੇਤ ਕੰਮ ਹੋਵੇ, ਕੰਮ ਸਾਰਾ ਦਿਨ ਨਹੀਂ ਨਿਬੜਦੇ ਤੇ ਗਰਮੀ ਵੀ ਬਹੁਤ ਜ਼ਿਆਦਾ ਹੈਗੀ ਤੇ ਬਚ ਕੇ ਰਹੋ ਤੇ ਬੱਚਿਆਂ ਦਾ ਖਿਆਲ ਰੱਖੋ ਜਿਹੜੇ ਆਏ ਹੋਏ ਨੇ ਹਨਾ, ਭਾਣਜੇ, ਭਤੀਜੇ, ਦੋਹਤੇ, ਦੋਹਤੀਆਂ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।